ਅਹਿਮਦਾਬਾਦ ਜਿਹੜੀ ਹਵਾਈ ਘਟਨਾ ਵਾਪਰੀ, ਜਹਾਜ਼ ਉੱਡਣ ਲੱਗਿਆ ਜਿਵੇਂ ਹਾਦਸੇ ਦਾ ਸ਼ਿਕਾਰ ਹੋਇਆ ਗੁਜਰਾਤ ਦੇ ਵਿੱਚ, ਉਹ ਤੋਂ ਬਾਅਦ ਲਗਾਤਾਰ ਭਾਰਤੀ ਜਿਹੜੀ ਏਅਰਲਾਈਨ ਹੈ, ਹੈ ਨਾ, ਉਹਦੀ ਏਅਰ ਇੰਡੀਆ ਏਅਰਲਾਈਨਸ, ਉਹਦੀਆਂ ਉਡਾਨਾਂ ਦੇ ਉੱਤੇ ਲਗਾਤਾਰ ਮਤਲਬ ਕੋਈ ਨਾ ਕੋਈ ਆਫਤ ਆਈ ਰਹਿੰਦੀ ਹੈ। ਆ ਹੁਣ ਲੰਘੇ ਕੱਲ੍ਹ ਦੀ ਉਹ ਹਿਸਾਬ ਲਾ ਲਓ ਤੁਸੀਂ, ਕਹਿੰਦੇ ਜੀ ਛੇ ਉਡਾਨਾਂ ਇੱਕੋ ਦਿਨ ਦੇ ਵਿੱਚ ਰੱਦ ਕਰਨੀਆਂ ਪੈ ਗਈਆਂ, ਹੈ ਨਾ, ਇੱਕ ਐਮਰਜੈਂਸੀ ਲੈਂਡਿੰਗ ਕਰਨੀ ਪੈ ਗਈ। ਹਾਲਤ ਇਹ ਬਣੀ ਹੋਈ ਹੈ ਕਿ ਜਿਵੇਂ ਬੰਗਲੁਰੂ ਤੋਂ ਲੰਡਨ ਜਾਣੀ ਸੀ ਜਿਹੜੀ, ਉਹਨੂੰ ਕਹਿੰਦੇ ਜੀ ਮਤਲਬ ਅਹਿਮਦਾਬਾਦ ਤੋਂ ਇੱਕ ਲੰਡਨ ਜਾਣੀ ਸੀ, ਉਹ ਕੈਂਸਲ ਕਰਨੀ ਪਈ। ਇਸੇ ਤਰ੍ਹਾਂ ਦਿੱਲੀ ਤੋਂ ਪੈਰਿਸ ਜਾਣੀ ਸੀ, ਉਹ ਕੈਂਸਲ ਕਰਨੀ ਪਈ। ਦਿੱਲੀ ਤੋਂ ਇੱਕ ਦੁਬਈ ਜਾਣੀ ਸੀ, ਉਹ ਕੈਂਸਲ ਕਰਨੀ ਪਈ। ਬੈਂਗਲੁਰੂ ਤੋਂ ਲੰਡਨ ਜਾਣੀ ਸੀ, ਉਹ ਕੈਂਸਲ ਕਰਨੀ ਪਈ। ਇਸੇ ਤਰ੍ਹਾਂ ਹੈ ਫਿਰ ਦਿੱਲੀ ਤੋਂ ਵੀ ਹੈ ਨਾ ਵੀਏਂਦਰ ਵਿਆਨਾ ਜਾਣੀ ਸੀ, ਉਹ ਰੱਦ ਕਰਨੀ ਪਈ। ਫਿਰ ਲੰਡਨ ਟੂ ਅੰਮ੍ਰਿਤਸਰ, ਉਹ ਰੱਦ ਕਰਨੀ ਪਈ। ਫਿਰ ਇੱਕ ਐਮਰਜੈਂਸੀ ਲੈਂਡਿੰਗ ਕਰਾਉਣੀ ਪਈ, ਹੈ ਨਾ ਹੈ ਨਾ ਸੈਨ ਫਰਾਂਸਿਸਕੋ ਤੇ ਮੁੰਬਈ ਵਾਲੀ ਉਡਾਨ ਨੂੰ। ਸੋ ਇਸ ਲਈ ਕਹਿੰਦੇ ਬਹੁਤ ਮੁਸ਼ਕਲ ਬਣੀ ਹੋਈ ਹੈ। ਇੱਧਰ ਏਅਰ ਇੰਡੀਆ ਲਗਾਤਾਰ ਵਿਵਾਦਾਂ 'ਚ, ਕਦੇ ਜਹਾਜ਼ ਨਾ ਮਿਲਣ ਕਰਕੇ, ਕਦੇ ਬਿਨਾਂ ਕਾਰਨ ਦੱਸਿਆ, ਕਦੇ ਕੋਈ ਤਕਨੀਕੀ ਖਾਮੀ, ਕਦੇ ਇੰਜਣ 'ਚ ਖਰਾਬੀ, ਉਹ ਲਗਾਤਾਰ। ਸੋ ਇਸ ਲਈ ਲੋਕ ਹੁਣ ਇਹ ਡਰ ਭੈ 'ਚ ਨੇ। ਵੈਸੇ ਕਿਸੇ ਵੀ ਜਹਾਜ਼ ਚੜ੍ਹਨ ਲੱਗੇ ਡਰ ਭੈ ਹੁੰਦਾ ਇੱਕ ਘਟਨਾ ਤੋਂ ਬਾਅਦ, ਪਰ ਆਹ ਲਗਾਤਾਰ ਜੋ ਏਅਰ ਇੰਡੀਆ ਦੀ ਜਹਾਜ਼ਾਂ ਨਾਲ ਵਾਪਰ ਰਿਹਾ, ਖਾਸ ਕਰ ਬੋਇੰਗ ਵਾਲੇ ਪਹਿਲੂ ਦੇ ਉੱਤੇ, ਤੇ ਫਿਰ ਵੱਡਾ ਸਵਾਲ ਖੜ੍ਹਾ। ਦੂਸਰੇ ਪਾਸੇ ਜਦੋਂ ਫਿਰ ਹਵਾਈ ਜਹਾਜ਼ਾਂ ਦੀ ਗੱਲ ਚੱਲਦੀ ਹੈ ਤਾਂ ਏਅਰਪੋਰਟਾਂ ਦਾ ਜ਼ਿਕਰ ਵੀ ਆ ਜਾਂਦਾ। ਹੁਣ ਏਅਰਪੋਰਟ ਦੇ ਹਵਾਲੇ ਨਾਲ ਵੀ ਖਬਰ ਸਾਹਮਣੇ ਆਉਣ ਲੱਗ ਪਈ ਕਿ ਭਾਈ ਉਡਾਨਾਂ ਵਧਾਈ ਜਾਂਦੇ ਨੇ, ਰਨਵੇ ਨਹੀਂ ਬਣ ਰਹੇ, ਉਹੋ ਜਿਹੇ ਪ੍ਰਬੰਧ ਨਹੀਂ ਹੋ ਰਹੇ ਏਅਰਪੋਰਟ ਦੇ। ਇਹਦੇ ਵਿੱਚੋਂ ਕਈ ਅਹਿਮਦਾਬਾਦ ਦਾ ਏਅਰਪੋਰਟ ਹੀ ਸਵਾਲਾਂ ਦੇ ਘੇਰੇ 'ਚ ਹੈ, ਪੂਨੇ ਦਾ ਹੈ, ਪਟਨਾ ਦਾ ਹੈ, ਮੈਸੂਰ ਦਾ ਹੈ, ਗਵਾਲੀਅਰ ਦਾ ਹੈ, ਹਿਸਾਰ ਦਾ ਹੈ, ਸ਼ਿਮਲੇ ਦਾ ਹੈ। ਇਹ ਕਿੰਨੇ ਹੀ ਏਅਰਪੋਰਟ ਅਜਿਹੇ ਸਾਡੇ ਸਾਹਮਣੇ ਚੁਣੌਤੀ ਬਣ ਕੇ ਖੜ੍ਹੇ ਨੇ, ਕਹਿੰਦੇ ਕਿ ਜਿਨ੍ਹਾਂ ਦੇ ਨਾਂ ਦੇ ਉੱਤੇ ਇੰਨੀ ਦੇਰ ਤੋਂ ਜੀ ਆਹ ਜ਼ਮੀਨ ਐਕਵਾਇਰ ਹੋ ਗਈ ਆ, ਲੈ ਲਈ ਜੀ, ਅਜੇ ਤੱਕ ਉਹਦੇ ਤੇ ਨਾ ਕਹਿੰਦੇ ਜੀ ਕੰਮ ਸ਼ੁਰੂ ਹੋਇਆ, ਨਾ ਕੰਟਰੋਲ ਆਇਆ ਏਅਰਪੋਰਟ ਦਾ ਤੇ ਨਾ ਉੱਥੇ ਕੁਛ ਹੋ ਸਕਿਆ। ਸੋ ਉਡਾਨਾਂ ਲਗਾਤਾਰ ਵੱਧ ਰਹੀਆਂ, ਦਬਾਅ ਲਗਾਤਾਰ ਵੱਧ ਰਿਹਾ, ਪਰ ਕਹਿੰਦੇ ਜੀ ਰਨਵੇ ਦੇ ਲਈ ਉਹ ਕੰਮ ਨਹੀਂ ਹੋ ਰਹੇ, ਏਅਰਪੋਰਟ ਦੇ ਉਸ ਤਰ੍ਹਾਂ ਦੇ ਕੰਮ ਨਹੀਂ ਹੋ ਰਹੇ। ਇਹ ਵੀ ਚੀਜ਼ਾਂ ਕਹਿੰਦੇ ਪ੍ਰਭਾਵਿਤ ਕਰਦੀਆਂ ਕਈ ਵਾਰ ਸਿਸਟਮ ਨੂੰ, ਜਿਹਦਾ ਕਾਰਨ ਕੋਈ ਨਾ ਕੋਈ ਹਾਦਸਾ ਵੀ ਬਣ ਜਾਂਦਾ। ਇਸ ਲਈ ਇਸ ਸਮੇਂ ਹਵਾਈ ਉਡਾਨਾਂ ਵੀ ਤੇ ਭਾਰਤੀ ਏਅਰਪੋਰਟ ਵੀ ਚਰਚਾ 'ਚ ਵੀ ਨੇ, ਵਿਵਾਦਾਂ 'ਚ ਵੀ ਨੇ ਤੇ ਲੋਕ ਇਹਨਾਂ ਨੂੰ ਲੈ ਕੇ ਫਿਕਰ 'ਚ ਵੀ ਨੇ। ਬਹੁਤ ਬਹੁਤ ਸ਼ੁਕਰੀਆ।